Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਜੇ ਸਤਿਗੁਰ ਸੇਵੇ ਆਪਣਾ, ਤਿਸਨੋ ਪੂਜੇ ਸਭ ਕੋਇ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਗੁਜਰੀ ਦੀ ਵਾਰ ਦੇ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਕਥਾ ਵਿਚਾਰ ਦੇ ਵਿੱਚ ਸਤਿਗੁਰੂ ਪਾਵਨ ਅੰਗ 511 ਤੇ ਕਿਰਪਾ ਕਰ ਰਹੇ ਹਨ। ਹੇ ਭਾਈ, ਜਿਹੜਾ Sikh ਸਤਿਗੁਰੂ ਸਾਹਿਬ ਜੀ ਨੂੰ ਆਪਣਾ ਜਾਣ ਕੇ ਸੇਵਨਾ ਕਰਦਾ ਹੈ, ਉਸ Sikh ਨੂੰ ਸਾਰੇ ਕੋਈ ਹੀ ਪੂਜਦੇ ਆ, ਭਾਵ ਸਤਿਕਾਰ ਦਿੰਦੇ ਹਨ। ਭਾਈ ਗੁਰਦਾਸ ਜੀ ਆਪਣੇ ਕਵਿਤ ਸਵਈਆਂ ਵਿੱਚ ਫਰਮਾਉਂਦੇ ਆ, ਸਤਿਗੁਰ ਚਰਨ ਸਰਨ ਚੱਲ ਜਾਏ Sikh, ਤਾਂ ਚਰਨ ਸਰਨ ਜਗਤ ਜਲ ਆਵਈ। ਸਤਿਗੁਰ ਆਗਿਆ ਸਤ ਸਤ ਕਰ ਮਾਨੈ Sikh, ਆਗਿਆ ਤਾਹੇ ਸਕਲ ਸੰਸਾਰਹਿ ਹਿਤਾਵਈ। ਸਤਿਗੁਰ ਸੇਵਾ ਭਾਏ ਪ੍ਰਾਨ ਪੂਜਾ ਕਰੈ Sikh, ਸਰਬ ਨਿਧਾਨ ਅਗਰ ਭਾਗ ਲਿਵ ਲਾਵਈ। ਸਤਿਗੁਰ ਸੀਖਿਆ ਦੀਖਿਆ ਹਿਰਦੈ ਪ੍ਰਵੇਸ਼ ਜਾਹੇ, ਤਾ ਕੀ ਸੀਖ ਸੁਨਤ ਪਰਮ ਪਦ ਪਾਵਈ। ਸੋ ਭਾਈ ਗੁਰਦਾਸ ਜੀ ਦੱਸਦੇ, ਸਤਿਗੁਰ ਚਰਨ ਸਰਨ ਚੱਲ ਜਾਏ Sikh, ਤਾਂ ਚਰਨ ਸਰਨ ਜਗਤ ਚੱਲ ਆਵਈ। ਜੇ ਕੋਈ Sikh ਸਤਿਗੁਰੂ ਨੂੰ ਪੂਜਦਾ ਹੈ, ਉਹ ਸਤਿਗੁਰੂ ਜੀ ਨੂੰ ਧਿਆਉਂਦਾ ਹੈ, ਤਾਂ ਸਾਰਾ ਜਗਤ, ਸਾਰੀ ਲੁਕਾਈ ਹੀ ਉਸ Sikh ਨੂੰ ਧਿਆਉਣ ਲੱਗ ਜਾਂਦੀ ਹੈ। ਸਭਨਾ ਉਪਾਵਾਂ ਸਿਰ ਉਪਾਉ ਹੈ, ਹਰ ਨਾਮ ਪਰਾਪਤ ਹੋਏ। ਸਾਰਿਆਂ ਉਪਾਵਾਂ ਯਤਨਾਂ ਵਿੱਚੋਂ ਸ਼੍ਰੋਮਣੀ ਉਪਾਉ ਯਤਨ ਇਹ ਹੈ ਕਿ ਗੁਰਾਂ ਦੀ ਸੇਵਾ ਦੁਆਰਾ ਪਰਮੇਸ਼ਰ ਦਾ ਨਾਮ ਪ੍ਰਾਪਤ ਹੋ ਜਾਂਦਾ ਹੈ। ਅੰਤਰ ਸੀਤਲ ਸਾਤ ਵਸੈ, ਜਪ ਹਿਰਦੈ ਸਦਾ ਸੁਖ ਹੋਏ। ਫਿਰ ਨਾਮ ਪ੍ਰਾਪਤ ਹੋਣ ਕਰਕੇ ਮਨ ਅੰਤਰ ਵਿੱਚ ਸੀਤਲ ਠੰਡ ਤੇ ਸ਼ਾਂਤੀ ਆ ਵਸਦੀ ਹੈ ਅਤੇ ਹਿਰਦੈ ਅੰਤঃਕਰਨ ਵਿੱਚ ਨਾਮ ਜਪਣ ਕਰਕੇ ਸਦੀਵੀ ਸੁਖ ਦੀ ਪ੍ਰਾਪਤੀ ਹੁੰਦੀ ਹੈ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਨਾਨਕ ਨਾਮ ਵਡਾਈ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਨਾਮ ਜਪਣ ਵਾਲੇ ਨੂੰ ਸਭ ਵਡਿਆਈ ਸ਼ੋਭਾ ਪ੍ਰਾਪਤ ਹੋ ਜਾਂਦੀ। ਫਿਰ ਉਸ ਦਾ ਖਾਣਾ ਵੀ ਨਾਮ ਅੰਮ੍ਰਿਤ ਤੇ ਪਹਿਨਣਾ ਵੀ ਨਾਮ ਅੰਮ੍ਰਿਤ ਰਸਮਈ ਤੇ ਸਫਲਾ ਹੁੰਦਾ ਹੈ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ, ਹਰ ਪਾਵਹਿ ਗੁਣੀ ਨਿਧਾਨ।
ਆਪਣੇ ਮਨ ਨੂੰ ਸਿੱਖਿਆ ਦਈਏ ਕਿ ਹੇ ਮਨਾ, ਇਸ ਕਰਕੇ ਤੂੰ ਵੀ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਗੁਰੂ ਮਹਾਰਾਜ ਜੀ ਦੀ ਸਿੱਖਿਆ ਨੂੰ ਸੁਣਨਾ ਕਰ, ਤਦ ਤੂੰ ਸਾਰੇ ਗੁਣਾਂ ਦੇ ਨਿਧਾਨ ਖਜ਼ਾਨੇ ਪਰਮੇਸ਼ਰ ਨੂੰ ਪਾ ਲਵੇਂਗਾ। ਹਰ ਸੁਖ ਦਾਤਾ ਮਨ ਵਸੈ, ਹਉਮੈ ਜਾਇ ਗੁਮਾਨ। ਜਦੋਂ ਸਾਰੇ ਸੁੱਖਾਂ ਦੇ ਦੇਣ ਵਾਲਾ ਪਰਮੇਸ਼ਰ ਹਿਰਦੇ ਵਿੱਚ ਆ ਕੇ ਵਸ ਜਾਂਦਾ ਹੈ, ਤਦ ਦੇਹ ਦੀ ਹਉਮੈ, ਹੰਗਤਾ, ਮਮਤਾ ਤੇ ਗੁਣਾਂ ਤੇ ਜਾਤੀ ਆਦਿ ਦਾ ਗੁਮਾਨ ਹੰਕਾਰ ਚਲਿਆ ਜਾਂਦਾ ਹੈ। ਨਾਨਕ ਨਦਰੀ ਪਾਈਐ ਤਾਂ ਅਨਦਿਨ ਲਾਗੈ ਧਿਆਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਦਾਤ ਪਰਮੇਸ਼ਰ ਦੇ ਨਦਰੀ ਕਿਰਪਾ ਦ੍ਰਿਸ਼ਟੀ ਕਰਕੇ ਹੀ ਪਾਈਦੀ ਹੈ। ਤਦ ਰਾਤ ਦਿਨ ਭਾਵ ਹਰ ਵੇਲੇ waheguru ਵਿੱਚ ਧਿਆਨ ਲੱਗ ਜਾਂਦਾ ਹੈ। ਪੌੜੀ। ਸਤ ਸੰਤੋਖ ਸਭ ਸੱਚ ਹੈ ਗੁਰਮੁਖ ਪਵਿੱਤਾ। ਜੋ ਗੁਰਮੁਖ ਗੁਰਾਂ ਦੇ ਸਨਮੁਖ ਹੈ, ਉਹ ਪਵਿੱਤਰ ਜੀਵਨ ਵਾਲਾ ਹੈ ਅਤੇ ਉਸ ਦਾ ਸਤ ਪ੍ਰਤੱਗੀ ਹੋਣਾ, ਸੰਤੋਖ ਸਬਰ ਰੱਖਣਾ ਇਤਿਆਦਿ ਸ਼ੁਭ ਗੁਣਾਂ ਨੂੰ ਧਾਰਨ ਕਰਨਾ, ਇਹ ਸਾਰਾ ਕੁਝ ਸੱਚਾ ਹੈ। ਅੰਦਰੋਂ ਕਪਟ ਵਿਕਾਰ ਗਿਆ ਮਨ ਸਹਿਜੇ ਜਿੱਤਾ। ਉਸ ਦੇ ਅੰਤঃਕਰਨ ਵਿੱਚੋਂ ਕਪਟ, ਛਲ, ਫਰੇਬ ਕਰਨਾ ਤੇ ਵਿਕਾਰ, ਕਾਮ, ਕ੍ਰੋਧ ਆਦਿ ਦਾ ਸੁਭਾਅ ਚਲਿਆ ਜਾਂਦਾ ਹੈ ਅਤੇ ਸੌਖਿਆਂ ਹੀ ਸੁਤੇ ਸਿੱਧੀ ਆਪਣੇ ਅਜਿੱਤ ਮਨ ਨੂੰ ਜਿੱਤ ਲੈਣਾ ਕੀਤਾ ਹੈ। ਤਹਿ ਜੋਤ ਪਰਗਾਸ ਆਨੰਦ ਰਸ ਅਗਿਆਨ ਗਵਿੱਤਾ। ਉਸ ਦੇ ਹਿਰਦੇ ਵਿੱਚ ਜੋਤੀ ਸਰੂਪ ਦਾ ਪ੍ਰਕਾਸ਼ ਹੋ ਜਾਂਦਾ ਹੈ ਤੇ ਆਨੰਦ ਸਰੂਪ ਦਾ ਰਸ ਪ੍ਰੇਮ ਪੈਦਾ ਹੋ ਜਾਂਦਾ ਅਤੇ ਉਸਨੇ ਅਗਿਆਨ ਨੂੰ ਗਵਿੱਤਾ ਗੁਆ ਲੈਣਾ ਕੀਤਾ ਹੈ। ਅਨਦਿਨ ਹਰ ਕੇ ਗੁਣ ਰਵੈ ਗੁਣ ਪ੍ਰਗਟ ਕੀਤਾ। ਉਹ ਅਨਦਿਨ ਰਾਤ ਦਿਨ ਪਰਮੇਸ਼ਰ ਦੇ ਗੁਣਾਂ ਨੂੰ ਆਪ ਰਵੈ ਹੁੰਦਾ ਉਚਾਰਨ ਕਰਦਾ ਹੈ ਤੇ ਹੋਰਨਾਂ ਵਿੱਚ ਹਰੀ ਦੇ ਗੁਣ ਪ੍ਰਗਟ ਕੀਤਾ ਕਰਦਾ ਹੈ। ਉਸ ਦੇ ਹਿਰਦੇ ਵਿੱਚ ਪਰਮੇਸ਼ਰ ਗਿਆਨ ਦਾ ਗੁਣ ਪ੍ਰਗਟ ਕਰ ਦਿੰਦਾ ਹੈ। ਸਭਨਾ ਦਾਤਾ ਏਕ ਹੈ ਇੱਕੋ ਹਰ ਮਿੱਤਾ। ਫਿਰ ਉਹ ਗੁਰਮੁਖ ਪੁਰਸ਼ ਸਿੱਖਿਆ ਦਿੰਦਾ ਹੈ ਕਿ ਹੇ ਭਾਈ, ਸਾਰਿਆਂ ਨੂੰ ਇੱਕ ਪ੍ਰਭੂ ਹੀ ਦਾਤਾਂ ਦੇਣ ਵਾਲਾ ਹੈ ਅਤੇ ਇੱਕੋ ਪਰਮੇਸ਼ਰ ਹੀ ਲੋਕ ਪਰਲੋਕ ਦਾ ਮਿੱਤਰ ਹੈ। ਸ਼ਲੋਕ ਮਹੱਲਾ ਤੀਜਾ। ਸਿੱਖਾਂ ਨੇ ਸਤਿਗੁਰੂ ਸਾਹਿਬ ਜੀ ਨੂੰ ਬੇਨਤੀ ਕਰਕੇ ਪੁੱਛਿਆ ਕਿ ਮਹਾਰਾਜ, ਆਪ ਜੀ ਕਿਰਪਾ ਕਰਕੇ ਬ੍ਰਾਹਮਣ ਦੇ ਲੱਖਣ ਦੱਸੋ। ਤਾਂ ਉੱਤਰ ਵਿੱਚ ਸਤਿਗੁਰੂ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਹਨ, ਬ੍ਰਹਮ ਬਿੰਦੇ ਸੋ ਬ੍ਰਾਹਮਣ ਕਹੀਐ, ਜੇ ਅਨਦਿਨ ਹਰ ਲਿਵ ਲਾਏ। ਹੇ ਭਾਈ, ਜਿਹੜਾ ਰਾਤ ਦਿਨ ਪਰਮੇਸ਼ਰ ਦੇ ਵਿੱਚ ਲਿਵ ਬਿਰਤੀ ਲਗਾ ਕੇ ਰਹਿੰਦਾ ਹੈ, ਭਾਵ ਬ੍ਰਹਮਾਕਾਰ ਬਿਰਤੀ ਕਰਕੇ ਉਸ ਦੇ ਵਿੱਚ ਜੁੜਿਆ ਰਹਿੰਦਾ ਹੈ ਅਤੇ ਬ੍ਰਹਮ ਵਿਆਪਕ ਪ੍ਰਭੂ ਦੇ ਤਾਈਂ ਬਿੰਦੇ ਜਾਣ ਲੈਂਦਾ ਹੈ, ਉਹ ਹੀ ਅਸਲ ਵਿੱਚ ਬ੍ਰਾਹਮਣ ਕਿਹਾ ਜਾਂਦਾ ਹੈ। ਅਰਥਾਤ ਜਿਵੇਂ ਨਦੀਆਂ ਸਮੁੰਦਰ ਵੱਲ ਨੂੰ ਚੱਲਦੀਆਂ ਤੇ ਸਮੁੰਦਰ ਵਿੱਚ ਜਾ ਕੇ ਉਸ ਦਾ ਹੀ ਰੂਪ ਹੋ ਜਾਂਦੀਆਂ, ਇਉਂ ਜੋ ਪੁਰਖ ਸੰਸਾਰ ਰੂਪੀ ਬੰਨ ਨੂੰ ਟੱਪ ਕੇ ਪੰਜਾਂ ਕੋਸ਼ਾਂ ਦੇ ਪਹਾੜਾਂ ਨੂੰ ਲੰਘ ਕੇ ਜਦੋਂ ਬ੍ਰਹਮ ਰੂਪੀ ਸਮੁੰਦਰ ਵਿੱਚ ਮਿਲਦੇ ਹਨ ਤਾਂ ਉਸ ਦਾ ਰੂਪ ਹੀ ਹੋ ਜਾਂਦੇ ਆ ਤੇ ਅੰਦਰ ਜੀਵ ਭਾਵ ਨਹੀਂ ਰਹਿੰਦਾ। ਇਸ ਪ੍ਰਕਾਰ ਬ੍ਰਹਮ ਸਰੂਪ ਦੀ ਪ੍ਰਾਪਤੀ ਵਾਲਾ ਹੀ ਬ੍ਰਾਹਮਣ ਕਹੀਦਾ ਹੈ। ਕਬੀਰ ਸਾਹਿਬ ਫਰਮਾਉਂਦੇ ਨਾ, ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਸਤਿਗੁਰ ਪੁੱਛੈ ਸੱਚ ਸੰਜਮ ਕਮਾਵੈ, ਹਉਮੈ ਰੋਗ ਤਿਸ ਜਾਏ। ਉਹ ਸਤਿਗੁਰਾਂ ਨੂੰ ਪੁੱਛ ਕਰਕੇ ਤੇ ਸੱਚ ਬੋਲੇ ਤੇ ਸੰਜਮ ਇੰਦਰੀਆਂ ਨੂੰ ਦਮਨ ਕਰਕੇ ਨਾਮ ਦੀ ਕਮਾਈ ਕਰੇ। ਗੁਰੂ ਦੀ ਮੱਤ ਅਨੁਸਾਰ ਰਸਨਾ ਤੇ ਹਿਰਦੇ ਨਾਲ ਸੱਚ ਦੀ ਕਮਾਈ ਕਰਕੇ ਇੰਦਰੀਆਂ ਦਾ ਦਮਨ ਕਰੇ ਤੇ ਉਸ ਦਾ ਹੰਗਤਾ ਮਮਤਾ ਦਾ ਰੋਗ ਚਲਿਆ ਜਾਵੇਗਾ। ਹਰ ਗੁਣ ਗਾਵੈ ਗੁਣ ਸੰਗ੍ਰਹਿ ਜੋਤੀ ਜੋਤ ਮਿਲਾਏ। ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਵੀ ਕਰੇ ਤੇ ਗੁਣਾਂ ਨੂੰ ਸੰਗ੍ਰਹਿ ਇਕੱਠਾ ਵੀ ਕਰੇ। ਫਿਰ ਜੋਤੀ ਪ੍ਰਕਾਸ਼ ਰੂਪ ਪ੍ਰਭੂ ਵਿੱਚ ਆਪਣੀ ਪਰਤਕ ਜੋਤ ਨੂੰ ਮਿਲਾਉਣਾ ਕਰੇ। ਇਸ ਜੁਗ ਮਹਿ ਕੋ ਵਿਰਲਾ ਬ੍ਰਹਮ ਗਿਆਨੀ, ਜੇ ਹਉਮੈ ਮੇਟ ਸਮਾਏ। ਹੇ ਭਾਈ, ਇਸ ਕਲਯੁਗ ਦੇ ਸਮੇਂ ਵਿੱਚ ਐਸਾ ਕੋਈ ਵਿਰਲਾ ਟਾਵਾਂ ਟਾਵਾਂ ਹੀ ਬ੍ਰਹਮ ਗਿਆਨ ਨੂੰ ਜਾਣਨ ਵਾਲਾ ਬ੍ਰਹਮ ਗਿਆਨੀ ਬ੍ਰਾਹਮਣ ਹੈ, ਜਿਹੜਾ ਆਪਣੀ ਦੇਹ ਦੀ ਹੰਗਤਾ ਮਮਤਾ ਨਿਵਰਤ ਕਰਕੇ ਬ੍ਰਹਮ ਵਿੱਚ ਲੀਨ ਹੋ ਜਾਵੇ। ਨਾਨਕ ਤਿਸਨੋ ਮਿਲਿਆ ਸਦਾ ਸੁਖ ਪਾਈਐ, ਜੇ ਅਨਦਿਨ ਹਰ ਨਾਮ ਧਿਆਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਨੂੰ ਮਿਲਣ ਕਰਕੇ ਸਦੀਵੀ ਅਵਿਨਾਸ਼ੀ ਸੁਖ ਪਾਈਦਾ ਹੈ, ਜਿਹੜਾ ਬ੍ਰਹਮ ਦੇ ਜਾਣਨ ਵਾਲਾ ਹੋ ਕੇ ਅਨਦਿਨ ਰਾਤ ਦਿਨ ਇੱਕ ਰਸ ਪਰਮੇਸ਼ਰ ਦੇ ਨਾਮ ਨੂੰ ਧਿਆਉਂਦਾ ਹੈ। ਮਹੱਲਾ ਤੀਜਾ। ਅੰਤਰ ਕਪਟ ਮਨਮੁਖ ਅਗਿਆਨੀ, ਰਸਨਾ ਝੂਠ ਬੋਲਾਏ।
ਜੋ ਮਨਮੁਖ ਹੈ, ਸਤਿਗੁਰੂ ਦੱਸਦੇ ਆ ਕਿ ਜਿਹੜਾ ਬੇਮੁਖ ਪੁਰਖ ਹਿਰਦੇ ਵਿੱਚੋਂ ਕਪਟ ਛਲ ਨਾਲ ਭਰਿਆ ਹੋਇਆ ਤੇ ਸਰੂਪ ਦੇ ਗਿਆਨ ਤੋਂ ਹੀਣਾ ਹੈ ਅਤੇ ਆਪ ਜੀਭਾ ਕਰਕੇ ਵੀ ਝੂਠ ਬੋਲਦਾ ਤੇ ਹੋਰਨਾਂ ਕੋਲੋਂ ਆਪਣੀ ਵਡਿਆਈ ਲਈ ਛਲ ਨਾਲ ਝੂਠ ਹੀ ਬੁਲਾਉਂਦਾ ਹੈ। ਕਪਟ ਕੀਤੈ ਹਰ ਪੁਰਖ ਨ ਭੀਜੈ, ਨਿਤ ਵੇਖੈ ਸੁਣੈ ਸੁਭਾਏ। ਇਸ ਪ੍ਰਕਾਰ ਕਪਟ ਛਲ ਕੀਤੈ ਕਹੀਏ ਕਰਨ ਨਾਲ ਪੂਰਨ ਪਰਮੇਸ਼ਰ ਭੀਜੈ ਪ੍ਰਸੰਨ ਨਹੀਂ ਹੁੰਦਾ, ਜੋ ਸੁਭਾਏ ਸੁਭਾਵਕ ਨਿਤਾ ਪ੍ਰਤੀ ਸਭਨਾਂ ਨੂੰ ਦ੍ਰਿਸ਼ਟਾ ਰੂਪ ਹੋ ਕੇ ਵੇਖ ਰਿਹਾ ਤੇ ਸਭਨਾਂ ਦੀਆਂ ਗੁਪਤ ਗੱਲਾਂ ਨੂੰ ਸੁਣ ਰਿਹਾ। ਦੂਜੈ ਭਾਇ ਜਾਇ ਜਗ ਪਰਬੋਧੈ, ਬਿਖ ਮਾਇਆ ਮੋਹ ਸੁਆਏ। ਮਨਮੁਖ ਪੁਰਸ਼ ਆਪ ਦਵੈਤ ਭਾਵ ਵਿੱਚ ਪਿਆ ਆ ਤੇ ਜਾ ਕੇ ਸੰਸਾਰ ਦੇ ਲੋਕਾਂ ਨੂੰ ਪਰ ਵਿਸ਼ੇਸ਼ ਕਰਕੇ ਬੋਧੈ ਗਿਆਨ ਦਿੰਦਾ ਕਿ ਮੈਂ ਹੀ ਅਸਲੀ ਗਿਆਨਵਾਨ, ਤੁਸੀਂ ਮੇਰੀ ਸਿੱਖਿਆ ਨੂੰ ਧਾਰਨ ਕਰੋ। ਇਉਂ ਵੇਹੋ ਰੂਪੀ ਮਾਇਆ ਦੇ ਮੋਹ ਦੇ ਪ੍ਰਯੋਜਨ ਵਿੱਚ ਹੀ ਲੱਗਾ ਰਹਿੰਦਾ। ਇਤ ਕਮਾਣੈ ਸਦਾ ਦੁੱਖ ਪਾਵੈ, ਜੰਮੈ ਮਰੈ ਫਿਰ ਆਵੈ ਜਾਏ। ਇਸ ਪ੍ਰਕਾਰ ਕਮਾਣੈ ਕਮਾਈ ਕਰਨ ਕਰਕੇ ਹਮੇਸ਼ਾ ਹੀ ਲੋਕ ਪਰਲੋਕ ਵਿੱਚ ਦੁਸ਼ਟ ਉਹ ਕਸ਼ਟ ਪਾਉਂਦਾ ਹੈ ਅਤੇ ਵਾਰ-ਵਾਰ ਜੰਮਦਾ ਮਰਦਾ ਫਿਰ ਮੁੜ ਮੁੜ ਜੂਨਾਂ ਵਿੱਚ ਆਵੈ ਜਾਏ ਆਉਂਦਾ ਜਾਂਦਾ ਰਹਿੰਦਾ। ਸਹਸਾ ਮੂਲ ਨ ਚੁੱਕਈ ਵਿੱਚ ਵਿਸ਼ਟਾ ਪਚੈ ਪਚਾਏ। ਉਹਨਾਂ ਦਾ ਪ੍ਰਮਾਣ ਪਰਮੇਗਤ ਵਿਪਰਜੇ ਆਦਿ ਸੰਸਾ ਮੂਲ ਉੱਕਾ ਹੀ ਨਹੀਂ ਚੁੱਕਿਆ ਜਾਂਦਾ ਤੇ ਅੰਤ ਨਰਕਾਂ ਰੂਪੀ ਵਿਸ਼ਟਾ ਗੰਦਗੀ ਵਿੱਚ ਪੈ ਕੇ ਪਚੈ ਸਾੜੇ ਹੋਏ ਸੜਨਗੇ। ਪਹਿਲਾਂ ਮਾਤਾ ਦੇ ਗਰਭ ਵਿੱਚ ਸੜਦੇ ਆਏ, ਫਿਰ ਇੱਥੇ ਵਿਸ਼ਿਆਂ ਰੂਪੀ ਵਿਸ਼ਟਾ ਵਿੱਚ ਸੜਦੇ ਰਹਿੰਦੇ। ਜਿਸਨੂੰ ਕਿਰਪਾ ਕਰੇ ਮੇਰਾ ਸੁਆਮੀ, ਤਿਸ ਗੁਰ ਕੀ ਸਿੱਖ ਸੁਣਾਏ। ਸਤਿਗੁਰੂ ਕਿਰਪਾ ਕਰ ਰਹੇ ਆ, ਹੇ ਭਾਈ, ਜਿਨ੍ਹਾਂ ਤਾਈਂ ਮੇਰਾ ਸਾਡਾ ਸੁਆਮੀ ਮਾਲਕ ਪਰਮੇਸ਼ਰ ਕਿਰਪਾ ਮਿਹਰ ਕਰਦਾ ਹੈ, ਉਹਨਾਂ ਨੂੰ ਗੁਰਾਂ ਦੀ ਸਿੱਖਿਆ ਸੁਣਾਉਂਦਾ ਹੈ। ਹਰ ਨਾਮ ਧਿਆਵੈ, ਹਰ ਨਾਮੋ ਗਾਵੈ, ਹਰ ਨਾਮੋ ਅੰਤ ਛਡਾਏ। ਫਿਰ ਸਤਿਗੁਰਾਂ ਦੀ ਸਿੱਖਿਆ ਸਰਵਣ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਕਾਰ ਬਿਰਤੀ ਕਰਕੇ ਧਿਆਉਣਾ ਕਰੇ, ਪਰਮੇਸ਼ਰ ਦੇ ਨਾਮ ਨੂੰ ਕੀਰਤਨ ਰੂਪ ਵਿੱਚ ਪਾ ਕੇ ਗਾਉਣਾ ਕਰੇ, ਫਿਰ ਅੰਤ ਨੂੰ ਅਕਾਲ ਪੁਰਖ ਦਾ ਨਾਮ ਦੁੱਖਾਂ ਆਦਿ ਤੋਂ ਛੁਡਾ ਲਵੇਗਾ। ਪੌੜੀ। ਜਿਨ੍ਹਾਂ ਹੁਕਮ ਮਨਾਏ ਓਨ ਤੇ ਪੂਰੇ ਸੰਸਾਰ।
ਜਿਨ੍ਹਾਂ ਜੀਵਾਂ ਨੂੰ ਪਰਮੇਸ਼ਰ ਨੇ ਆਪਣਾ ਹੁਕਮ ਆਦੇਸ਼ ਭਾਣਾ ਮਨਾਏ ਓਨ ਮਨਾਉਣਾ ਕੀਤਾ ਹੈ, ਉਹ ਇਸ ਸੰਸਾਰ ਜਗਤ ਵਿੱਚ ਪੂਰੇ ਕਹੀਏ ਪੂਰਨ ਪੁਰਖ ਹਨ। ਸਾਹਿਬ ਸੇਵਨ ਆਪਣਾ ਪੂਰੈ ਸ਼ਬਦ ਵਿਚਾਰ। ਉਹ ਆਪਣੇ ਸਾਹਿਬ ਮਾਲਕ ਪਰਮੇਸ਼ਰ ਨੂੰ ਸੇਵਨਾ ਜਾਂ ਸੇਵਾ ਕਰਦੇ ਆ ਅਤੇ ਪੂਰਨ ਗੁਰਾਂ ਦੇ ਉਪਦੇਸ਼ ਦੀ ਵਿਚਾਰ ਕਰਦੇ ਹਨ। ਹਰ ਕੀ ਸੇਵਾ ਚਾਕਰੀ ਸੱਚੈ ਸ਼ਬਦ ਪਿਆਰ। ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਨਾਲ ਪਿਆਰ ਕਰਨ ਰੂਪ ਪਰਮੇਸ਼ਰ ਦੀ ਸੇਵਾ ਟਹਿਲ ਤੇ ਚਾਕਰੀ ਨੌਕਰੀ ਕਰਦੇ ਆ, ਚਾਅ ਉਤਸ਼ਾਹ ਨਾਲ ਸੇਵਾ ਕਰੀ ਕਰਦੇ ਆ, ਭਗਤ ਰੂਪ ਨੌਕਰੀ ਕਰਦੇ ਆ। ਹਰ ਕਾ ਮਹਿਲ ਤਿਨੀ ਪਾਇਆ ਜਿਨ ਹਉਮੈ ਵਿੱਚ ਹੋ ਮਾਰ। ਉਹਨਾਂ ਪੁਰਖਾਂ ਨੇ ਪਰਮੇਸ਼ਰ ਦਾ ਮਹਿਲ ਸਰੂਪ ਪਾਉਣਾ ਕੀਤਾ ਹੈ, ਜਿਨ੍ਹਾਂ ਨੇ ਆਪਣੇ ਅੰਦਰੋਂ ਹੰਗਤਾ ਮਮਤਾ ਨੂੰ ਮਾਰ ਨਾਸ਼ ਕਰ ਲਿਆ ਹੈ। ਨਾਨਕ ਗੁਰਮੁਖ ਮਿਲ ਰਹੇ ਜਪ ਹਰ ਨਾਮਾ ਉਰ ਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਆ ਕਿ ਐਸੇ ਗੁਰਮੁਖ ਜਨ waheguru ਦੇ ਸਰੂਪ ਵਿੱਚ ਮਿਲੇ ਰਹਿੰਦੇ ਆ ਅਤੇ ਪਰਮੇਸ਼ਰ ਦੇ ਨਾਮ ਨੂੰ ਉਰ ਹਿਰਦੇ ਵਿੱਚ ਧਾਰਨ ਕਰਕੇ ਜਪਦੇ ਰਹਿੰਦੇ ਆ। ਸ਼ਲੋਕ ਮਹੱਲਾ ਤੀਜਾ। ਅੱਗੇ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਗੁਰਮੁਖ ਜਨਾਂ ਦਾ ਧਿਆਨ ਕਿਹੋ ਜਿਹਾ ਹੁੰਦਾ ਹੈ? ਗੁਰੂ ਪਾਤਸ਼ਾਹ ਅਗਲੇ ਸ਼ਲੋਕ ਰਾਹੀਂ ਉੱਤਰ ਦਿੰਦੇ ਆ। ਗੁਰਮੁਖ ਧਿਆਨ ਸਹਿਜ ਧੁਨ ਉਪਜੈ, ਸਚ ਨਾਮ ਚਿਤ ਲਾਇਆ। ਹੇ ਭਾਈ, ਜੋ ਸੱਚੇ ਨਾਮ ਵਿੱਚ ਆਪਣੇ ਚਿੱਤ ਮਨ ਦੀ ਬਿਰਤੀ ਨੂੰ ਲਾਉਣਾ ਕਰਦੇ ਆ, ਉਹ ਗੁਰਮੁਖਾਂ ਨੂੰ ਧਿਆਨ ਦੀ ਸਹਿਜ ਸ਼ਾਂਤੀ ਵਾਲੀ ਧੁਨ ਧੁਨੀ ਉਪਜੈ ਪ੍ਰਗਟ ਹੋ ਜਾਂਦੀ ਹੈ। ਗੁਰਮੁਖ ਅਨਦਿਨ ਰਹੈ ਰੰਗ ਰਾਤਾ, ਹਰ ਕਾ ਨਾਮ ਮਨ ਭਾਇਆ। ਗੁਰਮੁਖ ਜਨ ਰਾਤ ਦਿਨ ਰੰਗ ਪ੍ਰੇਮ ਵਿੱਚ ਰੰਗੇ ਰਹਿੰਦੇ ਆ, ਕਿਉਂਕਿ ਉਹਨਾਂ ਦੇ ਮਨ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਭਾਇਆ ਚੰਗਾ ਲੱਗਾ ਹੈ। ਗੁਰਮੁਖ ਹਰ ਵੇਖੈ, ਗੁਰਮੁਖ ਹਰ ਬੋਲੈ, ਗੁਰਮੁਖ ਹਰ ਸਹਿਜ ਰੰਗ ਲਾਇਆ। ਗੁਰਮੁਖ ਜਨ ਪਰਮੇਸ਼ਰ ਨੂੰ ਹੀ ਸਾਰੇ ਵਿਆਪਕ ਵੇਖਦੇ ਆ। ਗੁਰਮੁਖ ਜਨ ਪਰਮੇਸ਼ਰ ਦੇ ਜਸ ਨੂੰ ਰਸਨਾ ਨਾਲ ਬੋਲਦੇ ਆ। ਗੁਰਮੁਖ ਜਨਾਂ ਨੇ ਪਰਮੇਸ਼ਰ ਦੇ ਸ਼ਾਂਤ ਰਸ ਵਿੱਚ ਸਥਿਤ ਹੋ ਕੇ ਰੰਗ ਪ੍ਰੇਮ ਲਾਉਣਾ ਕੀਤਾ ਹੈ। ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ, ਤਿਮਰ ਅਗਿਆਨ ਅਧੇਰ ਚੁਕਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮੁਖ ਜਨਾਂ ਨੂੰ ਆਪਣੇ ਸਰੂਪ ਦਾ ਅਪਰੋਖ ਗਿਆਨ ਪ੍ਰਾਪਤ ਹੋ ਜਾਂਦਾ ਹੈ ਅਤੇ ਉਹ ਅਗਿਆਨ ਦਾ ਅਧੇਰ ਹਨੇਰਾ ਤੇ ਤਿਮਰ ਮਾਇਆ ਦਾ ਅਧਿਕਾਰ ਚੁਕਾਇਆ ਕਹੀਏ ਦੂਰ ਕਰ ਲੈਂਦੇ ਆ। ਜਿਸਨੋ ਕਰਮ ਹੋਵੈ ਧੁਰ ਪੂਰਾ, ਤਿਨ ਗੁਰਮੁਖ ਹਰ ਨਾਮ ਧਿਆਇਆ।
ਜਿਸਨੂੰ ਜਿਨ੍ਹਾਂ ਨੂੰ ਧੁਰੋਂ ਪਰਮੇਸ਼ਰ ਦਾ ਪੂਰਨ ਕਰਮ ਲਿਖਿਆ ਪ੍ਰਾਪਤ ਹੁੰਦਾ ਹੈ, ਉਹਨਾਂ ਨੇ ਗੁਰਮੁਖ ਜਨਾਂ ਨਾਲ ਮਿਲ ਕੇ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਮਹੱਲਾ ਤੀਜਾ। ਸਤਿਗੁਰ ਜਿਨ੍ਹਾਂ ਨ ਸੇਵਿਓ ਸ਼ਬਦ ਨ ਲੱਗੋ ਪਿਆਰ। ਹੇ ਭਾਈ, ਜਿਨ੍ਹਾਂ ਨੇ ਸਤਿਗੁਰੂ ਸਾਹਿਬ ਜੀ ਨੂੰ ਸੇਵਨਾ ਨਹੀਂ ਨਾ ਕੀਤਾ ਅਤੇ ਗੁਰਾਂ ਦੇ ਉਪਦੇਸ਼ ਨਾਲ ਪਿਆਰ ਪ੍ਰੇਮ ਨਹੀਂ ਲਾਉਣਾ ਕੀਤਾ, ਸਹਜੇ ਨਾਮ ਨ ਧਿਆਇਆ ਕਿਤ ਆਇਆ ਸੰਸਾਰ। ਜਿਨ੍ਹਾਂ ਨੇ ਸੁੱਤੇ ਸਿੱਧ ਜਾਂ ਅਫੁਰ ਪਦ ਵਿੱਚ ਸਥਿਤ ਚਿੱਤ ਹੋ ਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਨਹੀਂ ਕੀਤਾ, ਉਹਨਾਂ ਪੁਰਖਾਂ ਨੇ ਸੰਸਾਰ ਜਗਤ ਵਿੱਚ ਕਿਤ ਕਹੀਏ ਕਿਸ ਵਾਸਤੇ ਆਉਣਾ ਕੀਤਾ ਹੈ, ਨਾ ਹੀ ਆਉਂਦੇ। ਫਿਰ ਫਿਰ ਜੂਨੀ ਪਾਈਐ ਵਿਸਟਾ ਸਦਾ ਖੁਆਰ। ਉਹਨਾਂ ਨੂੰ ਤਾਂ ਮੁੜ ਮੁੜ ਕੇ ਫਿਰ ਫਿਰ ਕੇ ਘੁਮਾ ਘੁਮਾ ਕੇ ਜੂਨਾਂ ਵਿੱਚ ਪਾਇਆ ਜਾਂਦਾ ਅਤੇ ਇੱਥੇ ਵਿਸ਼ਿਆਂ ਰੂਪੀ ਤੇ ਪਰਲੋਕ ਵਿੱਚ ਨਰਕਾਂ ਰੂਪੀ ਵਿਸਟਾ ਗੰਦਗੀ ਵਿੱਚ ਹਮੇਸ਼ਾ ਖੁਆਰ ਖਰਾਬ ਕੀਤਾ ਜਾਵੇਗਾ। ਕੂੜੈ ਲਾਲਚ ਲੱਗਿਆ ਨਾ ਉਰਵਾਰ ਨਾ ਪਾਰ। ਝੂਠੇ ਪਦਾਰਥਾਂ ਦੇ ਲਾਲਚ ਲੋਭ ਵਿੱਚ ਲੱਗਣ ਕਰਕੇ ਨਾ ਉਰਵਾਰ ਇਸ ਲੋਕ ਅਤੇ ਨਾ ਪਾਰ ਪਰਲੋਕ ਵਿੱਚ ਹੀ ਕੋਈ ਢੋਈ ਮਿਲਦੀ ਹੈ। ਨਾਨਕ ਗੁਰਮੁਖ ਉਬਰੇ ਜੇ ਆਪ ਮੇਲੇ ਕਰਤਾਰ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਗੁਰਮੁਖ ਜਨ ਹੀ ਗੁਰਾਂ ਦੁਆਰਾ ਸ਼ਬਦ ਦੀ ਕਮਾਈ ਕਰਕੇ ਇਸ ਸੰਸਾਰ ਦੇ ਦੁੱਖਾਂ ਤੋਂ ਉਬਰੇ ਬਚੇ ਆ, ਜਿਨ੍ਹਾਂ ਨੂੰ ਕਰਤਾਰ ਰਚਨਹਾਰ ਪ੍ਰਭੂ ਨੇ ਆਪ ਗੁਰਾਂ ਨੂੰ ਮੇਲ ਦੇਣਾ ਕੀਤਾ ਹੈ। ਪੌੜੀ। ਭਗਤ ਸੱਚੈ ਦਰ ਸੋਹਦੇ ਸੱਚੈ ਸ਼ਬਦ ਰਹਾਏ। ਪਰਮੇਸ਼ਰ ਦੇ ਸੇਵਕ ਜਨ ਉਸ ਦੇ ਸੱਚੇ ਦਰਬਾਰ ਸੱਚਖੰਡ ਜਾਂ ਸੱਚਖੰਡ ਵਿੱਚ ਸੋਭਦੇ ਆ, ਭਾਵ ਸੱਚੇ ਦੇ ਗਿਆਨ ਰੂਪੀ ਦਰਬਾਰੇ ਵਿੱਚ ਸਥਿਤ ਹੋ ਕੇ ਸੋਭਦੇ ਹਨ ਅਤੇ ਉਹਨਾਂ ਦੇ ਚਿੱਤ ਸੱਚੇ ਗੁਰਾਂ ਦੇ ਉਪਦੇਸ਼ ਵਿੱਚ ਟਿਕੇ ਰਹਿੰਦੇ ਆ। ਹਰ ਕੀ ਪ੍ਰੀਤ ਤਿਨ ਊਪਜੀ ਹਰ ਪ੍ਰੇਮ ਕਸਾਏ। ਉਹਨਾਂ ਦੇ ਹਿਰਦੇ ਅੰਦਰ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਪ੍ਰੀਤੀ ਉਪਜੀ ਪੈਦਾ ਹੋ ਜਾਂਦੀ ਹੈ ਅਤੇ ਹਰੀ ਦੇ ਪ੍ਰੇਮ ਪਿਆਰ ਦੀ ਕਸਾਏ ਕਹੀਏ ਖਿੱਚ ਪਈ ਰਹਿੰਦੀ ਹੈ। ਹਰ ਰੰਗ ਰਹਿ ਸਦਾ ਰੰਗ ਰਾਤੇ, ਰਸਨਾ ਹਰ ਰਸ ਪਿਆਏ। ਜੋ ਹਰ ਹਰੀ ਸਾਰਿਆਂ ਰੰਗਾਂ ਵਿੱਚ ਵਿਆਪਕ ਰਹਿੰਦਾ ਹੈ, ਉਹ ਭਗਤ ਹਮੇਸ਼ਾ ਉਸ ਹਰੀ ਦੇ ਰੰਗ ਪ੍ਰੇਮ ਵਿੱਚ ਰੰਗੇ ਹੋਏ ਆ। ਹਰੀ ਦੇ ਪ੍ਰੇਮ ਵਿੱਚ ਬਾਣੀ ਕਰਕੇ ਵੀ ਰੰਗੇ ਰਹਿੰਦੇ, ਮਨ ਕਰਕੇ ਵੀ ਸਦਾ ਹਰੀ ਦੇ ਪ੍ਰੇਮ ਵਿੱਚ ਰਤੇ ਰਹਿੰਦੇ ਅਤੇ ਆਪਣੀ ਜੀਭਾ ਤਾਈਂ ਵੀ ਹਰੀ ਦੇ ਨਾਮ ਰਸ ਨੂੰ ਪਿਆਉਂਦੇ ਆ। ਸਫਲ ਜਨਮ ਤਿਨੀ ਗੁਰਮੁਖ ਜਾਤਾ, ਹਰ ਜੀਉ ਹਿਰਦੈ ਵਸਾਏ।
ਉਹਨਾਂ ਦਾ ਜਨਮ ਸਫਲਾ ਸਹਿਤ ਗਿਆਨ ਫਲਦੇ ਹੈ, ਜਿਨ੍ਹਾਂ ਗੁਰਮੁਖ ਜਨਾਂ ਨੇ ਸਵੈ ਰੂਪ ਨੂੰ ਜਾਣ ਲਿਆ ਹੈ ਅਤੇ ਹਰੀ ਪ੍ਰਭੂ ਜੀ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕੀਤਾ ਹੈ। ਬਾਝ ਗੁਰੂ ਫਿਰੈ ਬਿਲ ਲਾਦੀ, ਦੂਜੈ ਭਾਇ ਖੁਆਏ। ਗੁਰੂ ਸਾਹਿਬ ਜੀ ਤੋਂ ਬਾਝ ਕਹੀਏ ਬਗੈਰ ਸਾਰੀ ਸ੍ਰਿਸ਼ਟੀ ਹੀ ਵਿਰਲਾਪ ਕਰਦੀ ਫਿਰਦੀ ਹੈ ਅਤੇ ਜੀਵ ਦੂਜੈ ਦ્વੈਤ ਭਾਵ ਵਿੱਚ ਭੁੱਲੇ ਹੋਏ ਖੁਆਰ ਹੁੰਦੇ ਫਿਰਦੇ ਆ। ਸ਼ਲੋਕ ਮਹੱਲਾ ਤੀਜਾ। ਕਲਯੁਗ ਮਹਿ ਨਾਮ ਨਿਧਾਨ ਭਗਤੀ ਖੱਟਿਆ, ਹਰ ਉਤਮ ਪਦ ਪਾਇਆ। ਹੇ ਭਾਈ, ਇਸ ਕਲਯੁਗ ਦੇ ਸਮੇਂ ਦੇ ਅੰਦਰ ਨਾਮ ਰੂਪੀ ਨਿਧਾਨ ਖਜ਼ਾਨਾ ਭਗਤ ਜਨਾਂ ਨੇ ਹੀ ਕਮਾਉਣਾ ਕੀਤਾ। ਭਗਤੀ ਦੁਆਰਾ ਭਗਤ ਜਨਾਂ ਨੇ ਕਮਾਉਣਾ ਕੀਤਾ ਅਤੇ waheguru ਦੀ ਪ੍ਰਾਪਤੀ ਰੂਪ ਉੱਤਮ ਸ੍ਰੇਸ਼ਟ ਪਦਵੀ ਨੂੰ ਪਾਉਣਾ ਕੀਤਾ ਹੈ। ਸਤਿਗੁਰ ਸੇਵ ਹਰ ਨਾਮ ਮਨ ਵਸਾਇਆ, ਅਨਦਿਨ ਨਾਮ ਧਿਆਇਆ। ਸੱਚੇ ਗੁਰਾਂ ਦੀ ਸੇਵਾ ਕਰਕੇ ਹੀ waheguru ਦੇ ਨਾਮ ਨੂੰ ਹਿਰਦੇ ਵਿੱਚ ਵਸਾਉਣਾ ਕੀਤਾ ਹੈ ਅਤੇ ਰਾਤ ਦਿਨ ਇੱਕ ਰਸ ਨਾਮ ਨੂੰ ਹੀ ਧਿਆਉਣਾ ਕੀਤਾ ਹੈ। ਨਾਮ ਨੂੰ ਧਿਆਉਣ ਕਰਕੇ ਅਨਦਿਨ ਅਵਿਦਿਆ ਰੂਪੀ ਅੰਨ ਰਾਤ ਮਿਟ ਗਈ ਤੇ ਗਿਆਨ ਰੂਪੀ ਦਿਨ ਚੜ੍ਹ ਗਿਆ ਹੈ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਹਉਮੈ ਮੋਹ ਜਲਾਇਆ। ਉਹ ਭਗਤ ਜਨ ਗ੍ਰਹਿ ਗ੍ਰਹਿਸਤ ਵਿੱਚ ਅੰਦਰ ਸਰੀਰ ਰੂਪੀ ਗ੍ਰਹਿ ਘਰ ਵਿੱਚ ਰਹਿੰਦੇ ਹੋਏ ਵੀ ਗੁਰਾਂ ਦੇ ਬਚਨ ਉਪਦੇਸ਼ ਦੀ ਕਮਾਈ ਕਰਕੇ ਉਦਾਸੀ ਉਪਰਾਮ ਰਹਿੰਦੇ ਆ ਅਤੇ ਉਹਨਾਂ ਦੀ ਦੇਹ ਦੀ ਹੰਗਤਾ ਮਮਤਾ ਤੇ ਮੋਹ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ ਦੁਆਰਾ ਸਾੜਨਾ ਕੀਤਾ ਉਹਨਾਂ ਨੇ। ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਣੇਦੀ ਮਾਇਆ। ਉਹ ਗੁਰਮੁਖ ਜਨ ਭਗਤ ਜਨ ਤਰ ਗਿਆ ਹੈ, ਆਪ ਤਰਿਆ ਆਪਣੀ ਕੁਲ ਤੇ ਸ਼ਰਨ ਆਉਣ ਵਾਲੇ ਸੰਸਾਰ ਦੇ ਲੋਕਾਂ ਨੂੰ ਵੀ ਤਾਰਨਾ ਕੀਤਾ। ਕੁੱਲ ਸਾਰੇ ਜਗਤ ਨੂੰ ਤਰਾਉਣ ਵਾਲੇ ਹੋ ਜਾਂਦੇ ਅਤੇ ਉਹਨਾਂ ਨੂੰ ਜਨਮ ਦੇਣ ਵਾਲੀ ਜਣੇਦੀ ਮਾਂ ਵੀ ਧੰਨਤਾ ਦੇ ਯੋਗ ਹੈ। ਤਿਨ ਧੰਨ ਜਣੇਦੀ ਮਾਉ ਆਏ ਸਫਲ ਸੇ। ਐਸਾ ਸਤਿਗੁਰ ਸੋਈ ਪਾਏ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਜਿਸ ਗੁਰੂ ਦੀ ਸੇਵਾ ਕਰਕੇ ਇਹ ਦਾਤ ਪ੍ਰਾਪਤ ਹੁੰਦੀ ਹੈ, ਅਜਿਹੇ ਸਤਿਗੁਰੂ ਸਾਹਿਬ ਜੀ ਨੂੰ ਉਹੀ ਪੁਰਖ ਪ੍ਰਾਪਤ ਕਰਦਾ ਜਿਸ ਦੇ ਮੱਥੇ ਉੱਪਰ ਪਰਮੇਸ਼ਰ ਨੇ ਧੁਰ ਦਰਗਾਹ ਤੋਂ ਹੀ ਗੁਰੂ ਪ੍ਰਾਪਤੀ ਦਾ ਲੇਖ ਲਿਖ ਕਰਕੇ ਪਾਉਣਾ ਕੀਤਾ ਹੈ। ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟਹੁ, ਜਿਨ ਭਰਮ ਭੁੱਲਾ ਮਾਰਗ ਪਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਕਹਿੰਦੇ ਹਨ ਕਿ ਆਪਣੇ ਗੁਰਾਂ ਦੇ ਉੱਪਰੋਂ ਕੁਰਬਾਨ ਜਾਂਦਾ ਹਾਂ, ਜਿਨ੍ਹਾਂ ਸਤਿਗੁਰਾਂ ਨੇ ਭਰਮ ਵਿੱਚ ਭੁੱਲੇ ਹੋਏ ਜੀਵਾਂ ਤਾਈਂ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ ਉੱਪਰ ਪਾਉਣਾ ਕੀਤਾ ਸਾਨੂੰ। ਮਹੱਲਾ ਤੀਜਾ।
ਤ੍ਰੈ ਗੁਣ ਮਾਇਆ ਵੇਖ ਭੁੱਲੇ, ਜਿਉ ਦੇਖ ਦੀਪਕ ਪਤੰਗ ਪਚਾਇਆ। ਤ੍ਰੈ ਗੁਣ ਰਾਜਸੀ, ਤਾਮਸੀ, ਸਾਤਕੀ ਸੁਭਾਅ ਵਾਲੇ ਤ੍ਰਿਗੁਣੀ ਜੀਵ ਮਾਇਆ ਨੂੰ ਦੇਖ ਕਰਕੇ ਭੁੱਲ ਰਹੇ ਆ। ਜਿਵੇਂ ਦੀਪਕ ਦੀਵੇ ਨੂੰ ਦੇਖ ਕਰਕੇ ਪਤੰਗੇ, ਭੰਬਟ ਪਰਵਾਨੇ ਉਸ ਦੀ ਲਾਟ ਵਿੱਚ ਆਪਣੇ ਆਪ ਨੂੰ ਸਾੜ ਲੈਂਦੇ ਆ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ ਜੀ, ਕੀ ਵਿਦਵਾਨ ਲੋਕ ਤਾਂ ਇਸ ਮਾਇਆ ਤੋਂ ਬਚ ਗਏ ਹੋਣਗੇ? ਗੁਰੂ ਉੱਤਰ ਦਿੰਦੇ ਹਨ, ਪੰਡਿਤ ਭੁੱਲ ਭੁੱਲ ਮਾਇਆ ਵੇਖੈ, ਦਿਖਾ ਕਿਨੈ ਕਿਹੋ ਆਣ ਚੜਾਇਆ। ਹੇ ਭਾਈ, ਪੰਡਿਤ ਵਿਦਵਾਨ ਲੋਕ ਪਰਮੇਸ਼ਰ ਵੱਲੋਂ ਭੁੱਲ ਭੁੱਲ ਕੇ ਅੰਦਰੋਂ ਮਾਇਆ ਵੱਲ ਹੀ ਵੇਖਦੇ ਆ ਕਿ ਦਿਖਾ ਵੇਖੀਏ ਕਿਸੇ ਨੇ ਕੁਝ ਆਣ ਕੇ ਚੜਾਇਆ ਵੀ ਆ ਜਾਂ ਉੱਦਾਂ ਹੀ ਬੋਲੀ ਜਾਂਦੇ ਆ। ਦੂਜੈ ਭਾਇ ਪੜ੍ਹੈ ਨਿਤ ਵਿਖਿਆ, ਨਾਵ ਦਈਐ ਖੁਆਇਆ। ਇਹ ਪੰਡਿਤ ਲੋਕ ਤਾਂ ਦੂਜੈ ਦ્વੈਤ ਭਾਵ ਦੇ ਸਹਿਤ ਹੋ ਕੇ ਮਾਇਆ ਦੀ ਪ੍ਰਾਪਤੀ ਲਈ ਹੀ ਨਿਤ ਪ੍ਰਤੀ ਪੜ੍ਹਾਈ ਪੜ੍ਹਦੇ ਆ। ਇਹਨਾਂ ਨੂੰ ਤਾਂ ਦਈ ਹੈ। ਸੋ ਇਸ ਨੂੰ ਦੱਦਾ ਯਈਏ ਨੂੰ ਸਿਹਾਰੀ ਇਸ ਤਰ੍ਹਾਂ ਪੜ੍ਹਨਾ, ਦੱਦਾ ਈੜੀ ਨੂੰ ਬਿਹਾਰੀ, ਈੜੀ ਨੂੰ ਸਿਹਾਰੀ, ਦਈਐ ਇਸ ਤਰ੍ਹਾਂ ਕਹਿੰਦੇ ਦਈਐ ਪ੍ਰੇਰਕ ਪਰਮੇਸ਼ਰ ਨੇ ਹੀ ਆਪਣੇ ਨਾਵੋ ਨਾਮ ਵੱਲੋਂ ਖੁਆਇਆ ਭੁਲਾ ਦਿੱਤਾ ਹੈ। ਜੋਗੀ ਜੰਗਮ ਸੰਨਿਆਸੀ ਭੁੱਲੇ, ਉਹਨਾਂ ਅਹੰਕਾਰ ਬਹੁ ਗਰਬ ਵਧਾਇਆ। ਜੋਗ ਧਾਰਨ ਵਾਲੇ, ਜੰਗਮ ਸ਼ੈਵ ਮਤ ਵਾਲੇ, ਸੰਨਿਆਸੀ ਤਿਆਗੀ ਸੰਨਿਆਸ ਮਤ ਨੂੰ ਧਾਰਨ ਵਾਲੇ ਵੀ ਮਾਇਆ ਵਿੱਚ ਹੀ ਭੁੱਲੇ ਹੋਏ ਫਿਰਦੇ ਆ। ਉਹਨਾਂ ਸਭਨਾਂ ਨੇ ਆਪਣੇ ਅੰਦਰ ਅਭਿਮਾਨ ਤੇ ਭੇਖਾਂ ਦਾ ਬਹੁਤ ਸਾਰਾ ਗਰਭ ਹੰਕਾਰ ਹੀ ਵਧਾਉਣਾ ਕੀਤਾ ਹੈ। ਸਾਧਨ ਭੋਜਨ ਨ ਲੈਹੀ ਸਤ ਭਿਖਿਆ, ਮਨ ਹਠ ਜਨਮ ਗਵਾਇਆ। ਸਾਧਨ, ਬਸਤ, ਭੋਜਨ, ਅੰਨ ਪਦਾਰਥ ਆਦਿ ਦੀ ਸਤ ਭਿਖਿਆ ਉੱਤਮ ਭਿਕਸ਼ਾ ਨਹੀਂ ਲੈਂਦੇ ਨਹੀਂ ਹਨ। ਸਤ ਸ਼ਰਧਾ ਜਾਂ ਸਤ ਨਿਸ਼ਚਾ ਕਰਕੇ ਭਿਕਸ਼ਾ ਨਹੀਂ ਲੈਂਦੇ। ਭਾਵ ਕਹਿੰਦੇ ਕਿ ਅਸੀਂ ਤਿਆਗੀ ਹਾਂ। ਇਉਂ ਮਨ ਹਠ ਮਨ ਦੀ ਜਿੱਦ ਕਰਕੇ ਆਪਣੇ ਮਨੁੱਖਾ ਜਨਮ ਨੂੰ ਵਿਅਰਥ ਹੀ ਗਵਾ ਲੈਣਾ ਕੀਤਾ ਉਹਨਾਂ ਨੇ। ਏਤੜਿਆ ਵਿੱਚ ਹੋ ਸੋ ਜਨ ਸਮਦਾ, ਜਿਨ ਗੁਰਮੁਖ ਨਾਮ ਧਿਆਇਆ। ਏਤੜਿਆ ਇਤਨੇ ਲੋਕਾਂ ਦੇ ਵਿੱਚੋਂ ਉਹ ਜਨ ਪੁਰਸ਼ ਸਮਦਾ ਵਿਸ਼ੇਸ਼ ਕਰਕੇ ਦੈਵੀ ਗੁਣਾਂ ਦੀ ਸੰਪਦਾ ਵਾਲਾ ਹੈ ਜਾਂ ਪਰਮੇਸ਼ਰ ਸਰੂਪ ਵਿੱਚ ਸਮਾਇਆ ਹੋਇਆ, ਜਿਸ ਨੇ ਗੁਰਮੁਖ ਬਣ ਕੇ ਜਾਂ ਮੁਖੀ ਗੁਰਾਂ ਦੁਆਰਾ waheguru ਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਜਨ ਨਾਨਕ ਕਿਸਨੋ ਆਖ ਸੁਣਾਈਐ, ਜਾ ਕਰਦੇ ਸਭ ਕਰਾਇਆ। ਸਤਿਗੁਰੂ ਸਾਹਿਬ ਜੀ ਗੁਰਮੁਖ ਜਨਾਂ ਦੀ ਦ੍ਰਿਸ਼ਟੀ ਜਣਾਉਂਦੇ ਹੋਏ ਕਥਨ ਕਰਦੇ ਹਨ ਕਿ ਹੇ ਭਾਈ, ਕਿਸ ਨੂੰ ਆਖ ਕਹਿ ਕਰਕੇ ਸੁਣਾਉਣਾ ਕਰੀਏ, ਜਦੋਂ ਸਾਰੇ ਉਸ ਪ੍ਰਭੂ ਦਾ ਕਰਾਇਆ ਹੋਇਆ ਕਰਦੇ ਆ। ਪੌੜੀ। ਮਾਇਆ ਮੋਹ ਪਰੇਤ ਹੈ ਕਾਮ ਕ੍ਰੋਧ ਅਹੰਕਾਰਾ। ਹੇ ਭਾਈ, ਕਾਮ ਵਿਕਾਰ, ਦ੍ਰਿਸ਼ਟੀ, ਮੰਦਾ ਸੰਕਲਪ, ਕ੍ਰੋਧ, ਗੁੱਸੇ, ਅਹੰਕਾਰਾ ਹੰਕਾਰ ਅਤੇ ਮਾਇਆ ਦੇ ਮੋਹ ਵਿੱਚ ਫਸੇ ਜੀਵ ਪ੍ਰੇਤ ਭੂਤ ਜਿੰਨ ਦੀ ਨਿਆਈ ਹਨ। ਇਹ ਜਮ ਕੀ ਸਿਰਕਾਰ ਹੈ, ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਇਹ ਕਾਮ ਕ੍ਰੋਧ ਆਦਿ ਜਮਾਂ ਦੀ ਸਭਨਾਂ ਦੇ ਸਿਰ ਉੱਪਰ ਕਾਰ ਹੈ। ਇਹ ਕਾਮ ਕ੍ਰੋਧ ਆਦਿ ਸਭ ਜਮਦੂਤਾਂ ਦੀ ਸਰਕਾਰ ਰਈਅਤ ਆ। ਇਹਨਾਂ ਦੇ ਅਧੀਨ ਜੀਵਾਂ ਦੇ ਸਿਰ ਉੱਤੇ ਜਮਦੂਤਾਂ ਦਾ ਕਰਾਰਾ ਕਰੜਾ ਡੰਡਾ ਹੈ। ਮਨਮੁਖ ਜਮ ਮਗ ਪਾਈਅਨ ਜਿਨਾ ਮਨਮੁਖ ਜਮ ਮਗ ਪਾਈਅਨ ਜਿਨ ਦੂਜਾ ਭਾਉ ਪਿਆਰਾ। ਉਹ ਮਨਮੁਖ ਬੇਮੁਖ ਪੁਰਸ਼ ਜਮਦੂਤਾਂ ਦੇ ਮਗ ਰਸਤੇ ਪਾਏ ਜਾਂਦੇ ਆ, ਜਿਨ੍ਹਾਂ ਨੂੰ ਦੂਜਾ ਭਾਉ ਦਵੈਤ ਭਾਵ ਪਿਆਰਾ ਚੰਗਾ ਲੱਗਦਾ ਹੈ। ਜਮਪੁਰ ਬੱਧੇ ਮਾਰੀਅਨ ਕੋ ਸੁਣੈ ਨ ਪੁਕਾਰਾ। ਫਿਰ ਜਮਾਂ ਦੀ ਪੁਰੀ ਭਾਵ ਨਰਕਾਂ ਵਿੱਚ ਬੰਨ੍ਹ ਕੇ ਮਾਰੇ ਜਾਂਦੇ ਆ। ਇਹਨਾਂ ਦੀ ਪੁਕਾਰਾ ਫਰਿਆਦ ਨੂੰ ਕੋਈ ਨਹੀਂ ਸੁਣਦਾ। ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੈ, ਗੁਰ ਮੁਖ ਨਿਸਤਾਰਾ। ਜਿਸ ਨੂੰ ਜਿਨ੍ਹਾਂ ਤਾਈਂ ਪਰਮੇਸ਼ਰ ਪੂਰਬਲੇ ਨਿਸ਼ਕਾਮ ਕਰਮਾਂ ਦਾ ਪ੍ਰੇਰਿਆ ਹੋਇਆ ਕਿਰਪਾ ਮਿਹਰ ਦ੍ਰਿਸ਼ਟੀ ਕਰਦਾ ਹੈ, ਉਸ ਨੂੰ ਸਤਿਗੁਰੂ ਸਾਹਿਬ ਜੀ ਮਿਲਦੇ ਆ। ਉਸ ਗੁਰਮੁਖ ਪਿਆਰੇ ਦਾ ਅੰਤ ਨੂੰ ਜਮਾਂ ਦੀ ਮਾਰ ਤੋਂ ਛੁਟਕਾਰਾ ਹੁੰਦਾ ਹੈ। ਵਾਹਿਗੁਰੂ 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 ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।